ਫਾਜ਼ਿਲਕਾ ਦੇ ਸਰਹੱਦੀ ਪਿੰਡ ਦੋਨਾ ਨਾਨਕਾ ਤੇ ਆਸ-ਪਾਸ ਦੇ ਇਲਾਕਿਆਂ ਵਿੱਚ ਹੜ੍ਹ ਪੀੜਤ ਕਿਸਾਨਾਂ ਦੀ ਮਦਦ ਲਈ ਅੱਗੇ ਆਏ ਪਿੰਡ ਆਵਾ ਦੇ ਸਮਾਜ ਸੇਵੀ ਮਾਸਟਰ ਲਵਜੀਤ ਗਰੇਵਾਲ ਨੇ ਹੜ੍ਹ ਤੋਂ ਪ੍ਰਭਾਵਿਤ ਪਰਿਵਾਰਾਂ ਲਈ ਵੱਧ ਤੋਂ ਵੱਧ ਸਹਾਇਤਾ ਦੀ ਅਪੀਲ ਕੀਤੀ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀ ਟੀਮ ਨੇ ਇਲਾਕੇ ਦੇ ਹੜ੍ਹ ਪ੍ਰਭਾਵਿਤ ਕਿਸਾਨਾਂ ਲਈ ਕਣਕ ਦੀ ਬਿਜਾਈ ਵਿੱਚ ਹਰ ਸੰਭਵ ਮਦਦ ਪਹੁੰਚਾਈ ਹੈ। ਹਾਲਾਂਕਿ ਇਸ ਸਮੇਂ ਕਣਕ ਦੀ ਬਿਜਾਈ ਦਾ ਕੰਮ ਲਗਭਗ ਪੂਰਾ ਹੋ ਗਿਆ ਹੈ, ਪਰ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਇਹਨਾਂ ਪਰਿਵਾਰਾਂ ਦਾ ਸੰਕਟ ਅਜੇ ਤੱਕ ਖਤਮ ਨਹੀਂ ਹੋਇਆ ਹੈ। ਮਾਸਟਰ ਗਰੇਵਾਲ ਨੇ ਕਿਹਾ ਕਿ ਅਪ੍ਰੈਲ ਮਹੀਨੇ ਵਿੱਚ ਫਸਲ ਆਉਣ ਤੱਕ ਇਹ ਪਰਿਵਾਰ ਗੁਜ਼ਾਰਾ ਚਲਾਉਣ, ਬੱਚਿਆਂ ਦੀ ਸਿੱਖਿਆ ਅਤੇ ਘਰੇਲੂ ਜ਼ਰੂਰਤਾਂ ਲਈ ਸਹਾਰੇ ਦੇ ਮੁਹਤਾਜ ਹਨ। ਖਾਸ ਕਰਕੇ ਧੀਆਂ ਦੇ ਵਿਆਹ ਅਤੇ ਬੱਚਿਆਂ ਦੀਆਂ ਸਕੂਲ ਫੀਸਾਂ ਦਾ ਬੋਝ ਉਹਨਾਂ ਲਈ ਵੱਡੀ ਚੁਣੌਤੀ ਬਣਿਆ ਹੋਇਆ ਹੈ। ਉਹਨਾਂ ਨੇ ਦਾਨੀ ਸੱਜਣਾਂ ਅਤੇ ਸਮਾਜਿਕ ਸੰਸਥਾਵਾਂ ਨੂੰ ਵੀ ਇਸ ਸਮੇਂ ਇਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਲਈ ਅੱਗੇ ਆਉਣ ਅਤੇ ਇਕਜੁੱਟ ਹੋ ਕੇ ਇਹਨਾਂ ਪਰਿਵਾਰਾਂ ਦੀ ਬਾਂਹ ਫੜਨ ਦੀ ਅਪੀਲ ਕੀਤੀ ਹੈ।
ਅ, ਮੇਰਾ ਨਾਮ ਲਵਜੀਤ ਗਰੇਵਾਲ ਹੈ ਜੀ। ਅ, ਸਾਡੇ ਪਿੰਡ ਆਵਾ ਦੇ ਗਰੇਵਾਲ ਪਰਿਵਾਰ ਵੱਲੋਂ ਸਾਡੇ ਜਿਹੜੇ ਬੱਚੇ ਬਾਹਰ ਬੈਠੇ ਆ, ਸਾਡੇ ਐਨ ਆਰ ਆਈ ਆ, ਉਹਨਾਂ ਦੇ ਸੱਜਣ ਮਿੱਤਰ ਆ ਔਰ ਕੁਝ ਸੰਗਰੂਰ ਤੋਂ ਮੇਰੇ ਅਧਿਆਪਕ ਸਾਥੀ ਸੀਗੇ, ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਪਿੰਡ ਦੋਨਾ ਨਾਨਕਾ ਅਡੋਪਟ ਕੀਤਾ ਸੀ ਪਿੰਡ ਆਵਾ ਵੱਲੋਂ। ਅਤੇ ਪਿਛਲੇ ਲਗਭਗ ਪੈਂਤੀ ਚਾਲੀ ਦਿਨ ਤੋਂ ਸਾਡੇ ਪਿੰਡ ਦੇ ਟਰੈਕਟਰ ਇੱਥੇ ਮੇਰੇ ਨਾਲ ਬੈਠੇ ਬਲਕਾਰ ਗਰੇਵਾਲ ਜੀ, ਸ਼ਿੰਦਰ ਗਰੇਵਾਲ ਆ, ਬਾਕੀ ਮੇਰੇ ਅ, ਚਾਚੇ ਤਾਇਆਂ ਦੇ ਬੇਟੇ ਸਾਰੇ ਇੱਥੇ ਬੈਠੇ ਆ। ਪੈਂਤੀ ਚਾਲੀ ਦਿਨ ਤੋਂ ਸਾਡੇ ਟਰੈਕਟਰ ਇੱਥੇ ਲਗਾਤਾਰ ਕੰਮ ਕਰ ਰਹੇ ਸੀ। ਰਾਊਂਡ ਅਬਾਊਟ ਪੰਜ ਸੌ ਕਿੱਲਾ ਕਣਕ ਦੀ ਬਿਜਾਈ ਸਾਡੇ ਪਿੰਡ ਵੱਲੋਂ ਇੱਥੇ ਕੀਤੀ ਗਈ ਔਰ ਲਗਭਗ ਹੁਣ ਸਾਰਾ ਕੰਮ ਨਿਪਟ ਨਿਪਟ ਚੁੱਕਿਆ। ਅੱਜ ਅਸੀਂ ਸਾਰੇ ਆਏ ਸੀ, ਅ, ਅਸੀਂ ਦੁਬਾਰਾ ਸ ਇਹੀ ਬੇਨਤੀ ਕਰਨ ਆਏ ਸੀ ਵੀ ਹਾਲੇ ਵੀ ਜੇ ਕਿਸੇ ਦਾ ਕੁਛ ਵੀ ਰਹਿ ਗਿਆ, ਕੋਈ ਦੋ ਚਾਰ ਪੰਜ ਕਿੱਲੇ ਕੋਈ ਰਹਿ ਗਏ, ਤਾਂ ਅਸੀਂ ਅੱਜ ਪਿੰਡ ਦੇ ਸਾਰੇ ਸਾਥੀ ਬੈਠੇ ਆ, ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਬੇਸ਼ੱਕ ਅਨਾਉਂਸਮੈਂਟਸ ਕਰ ਦਿਓ ਗੁਰਦੁਆਰਾ ਸਾਹਿਬ ਦੇ ਵਿੱਚ, ਜੇ ਰਹਿ ਗਿਆ ਤਾਂ ਅਸੀਂ ਇਹ ਮੁਕੰਮਲ ਕਰਕੇ ਜਾਵਾਂਗੇ, ਕਿਉਂਕਿ ਜਿਹੜੀ ਕੁਦਰਤ ਨੇ ਮਾਰ ਮਾਰੀ ਹੈ ਉਹਦਾ ਇਹੀ ਹੱਲ ਆ ਵੀ ਆਪਾਂ ਰਲ ਮਿਲ ਕੇ ਸਾਰੇ ਉਹਦਾ ਮੁਕਾਬਲਾ ਕਰੀਏ। ਔਰ ਵਧੀਆ ਉਪਰਾਲਾ ਸਾਡਾ ਸਿਰੇ ਚੜ੍ਹਿਆ। ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਕੀਤਾ ਸਾਨੂੰ, ਬੜੇ ਸੁਚੱਜੇ ਤਰੀਕੇ ਨਾਲ ਇਹਨਾਂ ਨੇ ਆਪਦੀ ਪਲਾਨਿੰਗ ਕਰਕੇ ਸਾਡੇ ਟਰੈਕਟਰਾਂ ਨੂੰ ਪੂਰਾ ਪੂਰਾ ਉਹਨਾਂ ਉਹਨਾਂ ਏਰੀਆ ਦਿੰਦੇ ਰਹੇ ਕਿ ਅਸੀਂ ਮਤਲਬ ਚੰਗਾ ਕੰਮ ਚੱਲਦਾ ਰਹੇ, ਉਸੇ ਕਰਕੇ ਹੀ ਇੰਨਾ ਜਿਹੜਾ ਕੰਮ ਨਿਬੜਿਆ ਜੀ। ਅ, ਮੈਂ ਬਾਰਾਂ ਸਾਲ ਇਸ ਪਿੰਡ ਜੋਬ ਕੀਤੀ ਹੈ ਜੀ ਔਰ ਘਰ ਘਰ ਤੋਂ ਵਾਕਿਫ ਹਾਂ, ਇਹਨਾਂ ਦੇ ਸਾਰੇ ਹਾਲਾਤਾਂ ਤੋਂ ਵਾਕਿਫ ਹਾਂ ਔਰ ਆਪਦੇ ਮਨ 'ਤੇ ਇੱਕ ਬੋਝ ਹੁੰਦਾ ਕਿ ਇਸ ਪਿੰਡ ਨੇ, ਦੋਨਾ ਨਾਨਕਾ ਨੇ ਬਹੁਤ ਕੁਛ ਦਿੱਤਾ ਹੈ, ਜੋ ਮਾਣ ਸਤਿਕਾਰ ਇਸ ਪਿੰਡ 'ਚੋਂ ਮਿਲਿਆ। ਤਾਂ ਜਦੋਂ ਮੇਰੇ ਪਿੰਡ ਵੱਲੋਂ ਸੀ ਵੀ ਆਪਾਂ ਇਸ ਏਰੀਏ 'ਚ ਜਾ ਕੇ ਕੰਮ ਕਰਨਾ ਚਾਹੁੰਦੇ ਹਾਂ, ਤਾਂ ਮੈਂ ਰਿਕੁਐਸਟ ਕੀਤੀ ਸੀ ਕਿ ਆਪਾਂ ਦੋਨਾ ਨਾਨਕਾ ਹੀ ਅਡੋਪਟ ਕਰੀਏ, ਕਿਉਂਕਿ ਮੈਨੂੰ ਉੱਥੋਂ ਦੇ ਹਾਲਾਤ ਪਤਾ। ਹਾਲਾਂਕਿ ਸਾਰੇ ਪਿੰਡ ਲੋੜਵੰਦ ਸੀਗੇ, ਪਰ ਹੋਰ ਬਹੁਤ ਸੰਸਥਾਵਾਂ ਸੀਗੀਆਂ, ਅਤੇ ਫਿਰ ਇਹ ਪਿੰਡ ਅਸੀਂ ਅਡੋਪਟ ਕਰਕੇ ਇੱਥੇ ਅਸੀਂ ਐਡਵਾਂਸ ਕਹਿ ਗਏ ਸੀ ਆ ਕੇ ਇੱਥੋਂ ਦੀਆਂ ਦੋਨੋਂ ਪੰਚਾਇਤਾਂ ਨੂੰ ਕਿ ਦੋਨੋਂ ਸਰਪੰਚ ਸਾਹਿਬਾਂ ਨੂੰ ਕਿ ਇਸ ਪਿੰਡ ਦੇ ਤੁਸੀਂ ਬੇਫਿਕਰੇ ਹੋ ਜਾਓ, ਇਹਦੀ ਸਾਰੀ ਬਿਜਾਈ ਸਾਡੇ ਜੁੰਮੇ ਆ। ਅਤੇ ਉਹੀ ਅਸੀਂ ਆਪਦਾ ਜਿਹੜਾ ਸਾਡੇ ਵੱਲੋਂ ਪ੍ਰੋਮਿਸ ਸੀ ਅਸੀਂ ਉਹ ਪੂਰਾ ਕੀਤਾ ਜੀ। ਮੇਨ ਤਾਂ ਸਾਰਾ ਸਾਡਾ ਬਿਜਾਈ ਦਾ ਕੰਮ ਕੀਤਾ ਗਿਆ ਸਾਡੇ ਵੱਲੋਂ। ਇਹ ਟਰੈਕਟਰ ਐਕਚੁਅਲ ਸਾਡੇ ਆਉਂਦੇ ਜਾਂਦੇ ਰਹੇ ਆ, ਦਸ ਬਾਰਾਂ ਟਰੈਕਟਰ ਸਾਡੇ ਸਟਾਰਟ 'ਚੋਂ ਚੱਲੇ ਸੀ, ਫਿਰ ਕਿਉਂਕਿ ਸਾਡੀ ਬਿਜਾਈ ਆਪਦੀ ਬਰਾਬਰ ਸੀਗੀ, ਫਿਰ ਰੈਂਡਮਲੀ ਸਾਡੇ ਟਰੈਕਟਰ ਸ਼ਿਫਟ ਹੋ ਕੇ ਆਉਂਦੇ ਰਹੇ ਆ। ਪਿੰਡ ਵਾਲਿਆਂ ਨੇ ਵੀ ਕੁਛ ਟਰੈਕਟਰ ਆਪਣੇ ਨਾਲ ਲਾਏ ਆ, ਜਿਨ੍ਹਾਂ ਨੂੰ ਡੀਜ਼ਲ ਵਗੈਰਾ ਸਾਡੀ ਸੰਸਥਾ ਵੱਲੋਂ ਜਾਂ ਸਾਡੇ ਪਿੰਡ ਵੱਲੋਂ ਦੇ ਦਿੱਤਾ ਗਿਆ ਸੀਗਾ। ਅਤੇ ਜੋ ਵੀ ਕੰਮ ਸੀ ਵਾਹੀ ਬਿਜਾਈ ਦਾ ਸੀਗਾ, ਈਵਨ ਕਿ ਕੋਈ ਰੇਤਾ ਚੁਕਾਉਣ ਦਾ ਵੀ ਸੀਗਾ, ਉਹਦੇ 'ਚ ਸਾਡੇ ਟਰੈਕਟਰਾਂ ਨੇ ਨਾਲ ਹੈਲਪ ਕੀਤੀ ਹੈ। ਜਿੱਥੇ ਜਿੱਥੇ ਲੋੜ ਸੀ ਕਿਰਾਇਆਂ ਦੀ, ਉੱਥੇ ਕੁਛ ਟਰੈਕਟਰ ਸਾਡੇ ਉੱਥੇ ਵੀ ਨਾਲ ਚੱਲਦੇ ਰਹੇ ਆ ਜੀ। ਸਭ ਤੋਂ ਪਹਿਲਾਂ ਤਾਂ ਪੰਜਾਬ ਦੀ ਮੁਸੀਬਤ 'ਚ ਪੂਰਾ ਪੰਜਾਬ ਨਾਲ ਖੜ੍ਹਾ।
ਮਤਲਬ ਇਹਨਾਂ ਸਾਥੀਆਂ ਵੱਲੋਂ, ਕਿਉਂਕਿ ਇੱਥੇ ਰਿਹਾ ਬਹੁਤ ਲੰਮਾ ਟਾਈਮ, ਇਹਨਾਂ ਦੇ ਦੁੱਖ ਦਰਦ ਚੰਗੀ ਤਰ੍ਹਾਂ ਜਾਣਦਾ, ਇਹਨਾਂ ਵੱਲੋਂ ਮੈਂ ਸਾਰੀਆਂ ਸੰਸਥਾਵਾਂ ਦਾ ਦੁਬਾਰਾ ਧੰਨਵਾਦੀ ਹਾਂ ਜਿਨ੍ਹਾਂ ਨੇ ਜਿਸ ਤਰੀਕੇ ਨਾਲ ਮਦਦ ਕੀਤੀ ਹੈ, ਕਿਉਂਕਿ ਇੰਨੇ ਲੰਮੇ ਟਾਈਮ ਤੋਂ, ਪੰਜ ਮਹੀਨੇ ਤੋਂ ਲਗਾਤਾਰ ਮਦਦ ਚੱਲ ਰਹੀ ਹੈ। ਅੱਜ ਵੀ ਸੰਸਥਾਵਾਂ ਆ ਰਹੀਆਂ ਹਨ। ਤਾਂ ਪਹਿਲੀ ਵਾਰ ਹੋਇਆ ਇਸ ਇਲਾਕੇ ਨੂੰ, ਪਹਿਲੀ ਵਾਰ ਹੋਇਆ ਕਿ ਲੋਕਾਂ ਨੇ ਇਹਨਾਂ ਦਾ ਦਰਦ ਮਹਿਸੂਸ ਕੀਤਾ। ਅਤੇ ਇਹੀ ਆ ਵੀ ਹਾਲੇ ਵੀ ਹਾਲੇ ਵੀ ਲੋੜ ਹੈਗੀ ਆ। ਬਿਜਾਈ ਦਾ ਕੰਮ ਨਿਬੜ ਗਿਆ, ਪਰ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਹਾਲ ਅੱਜ ਵੀ ਸੁਨੇਹੇ ਆ ਰਹੇ ਆ ਕਿ ਲੜਕੀਆਂ ਦੀ ਸ਼ਾਦੀ ਰੱਖੀ ਸੀ, ਉਹਨਾਂ ਕੋਲੇ ਹਾਲੇ ਪ੍ਰਬੰਧ ਨਹੀਂ ਹੋ ਰਿਹਾ, ਜਾਂ ਉਹ ਕਰ ਚੁੱਕੇ ਆ, ਹਾਲੇ ਕੁੜੀਆਂ ਦੇ ਘਰ ਦਾ ਲੋੜੀਂਦਾ ਸਮਾਨ ਦੇਣ ਵਾਲਾ। ਕੁਛ ਬੱਚਿਆਂ ਦੀ ਫੀਸ ਜਿਹੜੇ, ਹਾਲਾਂਕਿ ਇੱਕ ਬਾਬਾ ਜੀ ਵੱਲੋਂ, ਬਾਬਾ ਹਾਕਮ ਸਿੰਘ ਜੀ ਵੱਲੋਂ ਇੱਥੇ ਫੀਸ ਕਾਫੀ ਬੱਚਿਆਂ ਦੀ ਭਰਤੀ ਗਈ ਹੈ, ਪਰ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਾਂ ਕੋਈ ਜਿਹੜੇ ਬੱਚੇ ਅਕੈਡਮੀਆਂ ਦੇ ਵਿੱਚ ਆਪਦੀ ਐਜੂਕੇਸ਼ਨ ਲੈ ਰਹੇ ਆ, ਉਹਨਾਂ ਬੱਚਿਆਂ ਦੀ ਫੀਸ ਦੇ ਅੱਜ ਵੀ ਸੁਨੇਹੇ ਆਉਂਦੇ ਆ। ਅਸੀਂ ਵੀ ਕੋਸ਼ਿਸ਼ ਕਰਾਂਗੇ ਸਾਡੀ ਟੀਮ ਵੱਲੋਂ ਵੀ ਜੋ ਸਾਡੇ ਕੋਲ ਗੁੰਜਾਇਸ਼ ਹੋਈ। ਕੱਲ੍ਹ ਵੀ ਮੈਨੂੰ ਸੰਗਰੂਰ ਤੋਂ ਕੁਝ ਸਾਥੀਆਂ ਨੇ ਕੰਟੈਕਟ ਕੀਤਾ ਸੀਗਾ, ਤਾਂ ਤਿੰਨ ਚਾਰ ਬੱਚੀਆਂ ਜਿਨ੍ਹਾਂ ਦੇ ਵਿਆਹ ਹੋ ਚੁੱਕੇ ਆ, ਉਹਨਾਂ ਦਾ ਬਣਦਾ ਸਮਾਨ ਪਹੁੰਚਾਉਣ ਦਾ ਵਾਅਦਾ ਕੀਤਾ ਕੱਲ੍ਹ ਅਸੀਂ। ਇਸ ਤਰ੍ਹਾਂ ਹੋਰ ਵੀ ਜਿੱਥੇ ਜਿੱਥੇ ਸਾਡੇ ਕੋਲ ਜੋ ਜੋ ਸਾਡੇ ਵੱਸ ਪਊਗਾ, ਜਿਹੜੀ ਚੀਜ਼ ਸਾਡੇ ਵੱਸ ਹੋਊਗੀ, ਅਸੀਂ ਜ਼ਰੂਰ ਕਰਾਂਗੇ। ਬਾਕੀਆਂ ਨੂੰ ਵੀ ਬੇਨਤੀ ਹੈ ਕਿ ਜੇ ਕੁਛ ਨਹੀਂ ਆਉਂਦਾ, ਕਿਉਂਕਿ ਇਹ ਮੁਸ਼ਕਲ 'ਚ ਘੱਟੋ ਘੱਟ ਅਪ੍ਰੈਲ 'ਚ ਜਦੋਂ ਇਹਨਾਂ ਦੀ ਫਸਲ ਘਰ ਆਊਗੀ, ਉਦੋਂ ਇਹ ਗੁਜ਼ਾਰੇ ਜੋਗੇ ਹੋਣਗੇ। ਹਾਲੇ ਤਾਂ ਇਹਨਾਂ ਦੇ ਵੀ ਕੋਲੋਂ ਹੀ ਖਰਚਾ ਲੱਗਣਾ ਹੈ। ਪਿਛਲੇ ਪੰਜ ਛੇ ਮਹੀਨਿਆਂ ਤੋਂ ਵੀ ਕੋਲੋਂ ਕਰ ਰਹੇ, ਨਵੀਂ ਫਸਲ ਬੀਜੀ ਆ ਤਾਂ ਅੱਜ ਉਹ ਵੀ ਖਰਚਾ ਖਾਊਗੀ। ਅਪ੍ਰੈਲ 'ਚ ਕਣਕ ਆਊਗੀ ਤੇ ਪੈਰਾਂ ਸਿਰ ਹੋਣਗੇ। ਅਪ੍ਰੈਲ ਤੱਕ ਇਹਨਾਂ ਸਾਰਿਆਂ ਨੂੰ ਲੋੜ ਆ, ਅਤੇ ਜਿੱਥੇ ਜਿੱਥੇ ਵੀ ਆਪਾਂ ਮਦਦ ਕਰ ਸਕਦੇ ਹਾਂ, ਆਪਾਂ ਕਰੀਏ।